ਮਾਨਸਾ ਜ਼ਿਲ੍ਹੇ ਦੇ ਪਿੰਡ ਫੂਲੂ ਵਾਲਾ ਡੋਗੜਾ ਦੇ ਵਿੱਚ ਹੋਏ ਕਤਲ ਦੀ ਗੁੱਥੀ ਪੁਲਿਸ ਨੇ ਸੁਲਝਾ ਲਈ ਹੈ ਇਸ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਮਾਨਸਾ ਦੇ ਐਸਪੀ ਡੀ ਮਨਮੋਹਨ ਸਿੰਘ ਨੇ ਦੱਸਿਆ ਕਿ ਮ੍ਰਿਤਕ ਲਾਲ ਸਿੰਘ ਬੀਮਾ ਕੰਪਨੀ ਵਿੱਚ ਕਰਮਚਾਰੀ ਸੀ ਜਿਹਦਾ ਜਨਮ ਦਿਨ ਸੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮ੍ਰਿਤਕ ਲਾਲ ਸਿੰਘ ਦੀ ਜਿਹੜੀ ਨੋਅ ਹੈ ਅਮਨਦੀਪ ਕੌਰ ਅਤੇ ਉਸਦੀ ਕਥਿਤ ਆਸ਼ਕ ਮਨਦੀਪ ਸਿੰਘ ਨੇ ਉਹਨਾਂ ਨੂੰ ਦੱਸਿਆ ਕਿ ਮਨਦੀਪ ਕੌਰ ਦੇ ਪਿੰਡ ਦੇ ਲੜਕੇ ਮਨਦੀਪ ਸਿੰਘ ਨਾਲ 4 ਸਾਲ ਤੋਂ ਪ੍ਰੇਮ ਸਬੰਧ ਸਨ ਅਮਨਦੀਪ ਇਹ ਸਮਝਦੀ ਸੀ ਸੇਵਾਮੁਕਤ ਹੋਣ ਤੇ ਉਸਦਾ ਸੋਰਾ ਉਹਨਾਂ ਦੇ ਪ੍ਰੇਮ ਸਬੰਧਾ ਵਿੱਚ ਵਾਧਾ ਜੜੇ ਬਣ ਸਕਦਾ ਇਸ ਲਈ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਪੁਲਿਸ ਨੇ ਦੋਹਾਂ ਨੂੰ ਗ੍ਰਿਫਤਾਰ ਕਰੀ ਉਸਦਾ ਰਿਮਾਂਡ ਹਾਸਲ ਕਰ ਲਿਆ ਜੀ ਦੀ ਤਲਾਸ਼ ਜਿਸ ਸਬੰਧ ਵਿੱਚ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ ਮਾਨਸਾ ਤੋਂ ਬਿੱਟੂ ਬੁੜਲਾਡਾ ਦੀ ਰਿਪੋਰਟ ਲੁਧਿਆਣਾ ਲਾਏ। ਕਿਲਰ ਕਿ ਮਰਡਰ ਕੇਸ ਹੈਗਾ ਕਿਵੇਂ ਸੁਲਝਾ ਸਰ ਕੀ ਹੈ ਸਾਰਾ। ਉਹ ਕੱਲ ਸਵੇਰੇ ਸਾਨੂੰ ਬੁੜਲਾਡਾ ਪੁਲਿਸ ਸਟੇਸ਼ਨ ਦੇ ਵਿੱਚ ਫੁੱਲੂ ਵਾਲਾ ਜਿਹੜਾ ਪਿੰਡ ਹੈ ਫੁੱਲੂ ਵਾਲਾ ਡੋਗਰਾ। ਉੱਥੋਂ ਇਤਲਾਹ ਆਈ ਕਿ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਮ੍ਰਿਤਕ ਲਾਭ ਸਿੰਘ ਜਿਹੜਾ ਮ੍ਰਿਤਕ ਪਾਇਆ ਗਿਆ ਕਿ ਉਹਦਾ ਕਿਸ ਨਾ ਕਿਸੇ ਨੇ ਕੋਈ ਅਣਪਛਾਤੇ ਬੰਦਿਆਂ ਨੇ ਮਰਡਰ ਕਰ ਦਿੱਤਾ। ਉਹ ਮੌਕੇ ਤੇ ਪਹਿਲਾਂ ਐਸਐਚਓ ਸਾਹਿਬ ਪਹੁੰਚੇ ਫਿਰ ਡੀਐਸਪੀ ਸਾਹਿਬ ਪਹੁੰਚੇ ਬੁੱਢਲਾਡਾ ਵਾਲੇ ਫਿਰ ਮੈਂ ਵੀ ਗਿਆ ਮੌਕੇ ਦੇ ਉੱਪਰ ਤੇ ਇਟ ਵਾਸ ਅ ਕਾਈਂਡ ਆਫ ਬਲਾਈਂਡ ਮਰਡਰ ਜਿਹਦਾ ਕੁਝ ਵੀ ਸਾਨੂੰ ਕੋਈ ਸਮਝ ਨਹੀਂ ਸੀਗੀ ਆ ਰਹੀ ਔਰ ਅਸੀਂ ਆਪੋ ਆਪਣੀਆਂ ਟੀਮਾਂ ਆਪਾਂ ਸੀਆਈਏ ਦੀ ਟੀਮ ਇਹਨਾਂ ਦੇ ਥਾਣੇ ਦੀ ਟੀਮ ਸਾਰੇ ਅਸੀਂ ਮੁਸਤੈਦੀ ਦੇ ਨਾਲ ਬਿਲਕੁਲ ਡੂੰਘਾਈ ਦੇ ਨਾਲ ਇਹਦੇ ਵਿੱਚ ਅਸੀਂ ਸੰਜੀਦਾ ਹੁੰਦੇ ਹੋਏ ਇਹਨੂੰ ਕੁਝ ਹੀ ਘੰਟਿਆਂ ਦੇ ਵਿੱਚ ਸ਼ਾਮ ਤੱਕ ਅਸੀਂ ਇਹਨੂੰ ਇਹਦੀ ਸਾਰੀ ਗੁੱਥੀ ਸੁਲਝਾ ਲਈ ਸੀਗੀ ਐਕਚੁਅਲ ਜਿਹੜਾ ਮ੍ਰਿਤਕ ਹੈ ਲਾਭ ਸਿੰਘ ਇਹ LIC ਚ ਨੌਕਰੀ ਕਰਦਾ ਹੈ ਕੈਸ਼ੀਅਰ ਉੱਥੇ ਜਗਰਾਉਂ ਚ ਔਰ ਇਹਦੀ 31 ਅੱਸੇ ਮਹੀਨੇ ਦੀ 31 ਤਰੀਕ ਨੂੰ ਇਹਦੀ ਰਿਟਾਇਰਮੈਂਟ ਸੀਗੀ ਇਹਦੀ ਤੇ ਜੋ ਰੀਜ਼ਨ ਨਿਕਲਿਆ ਹੈ ਇਹਦੀ ਤੇ ਜੋ ਅਸੀਂ ਜੋ ਗੁੱਥੀ ਸੁਲਝਾਈ ਹੈ ਉਸ ਤੋਂ ਇਹ ਪਤਾ ਲੱਗਿਆ ਕਿ ਜਿਹੜਾ ਇਹਦੀ ਨੌਂ ਦਾ ਪਿੰਡ ਦੇ ਨਾਲ ਹੀ ਤਿੰਨ ਚਾਰ ਸਾਲ ਤੋਂ ਇੱਕ ਮੁੰਡੇ ਨਾਲ ਚੱਕਰ ਸੀਗਾ ਤੇ ਹੁਣ ਉਹਨੂੰ ਜਿਸ ਤਰ੍ਹਾਂ 31 ਨੂੰ ਮੈਂ ਦੱਸਿਆ ਕਿ ਰਿਟਾਇਰ ਹੋ ਰਿਹਾ ਸੀਗਾ ਉਹਨੂੰ ਇਹ ਪਤਾ ਸੀਗਾ ਇਹਨੇ ਹੁਣ ਕਰੇ ਰਹਿਣਾ ਰਿਟਾਇਰਮੈਂਟ ਤੋਂ ਬਾਅਦ ਤੇ ਜਿਹੜਾ ਸਾਡਾ ਮਿਲੰਦਾ ਜਾਂ ਜੋ ਵੀ ਸਾਡਾ ਜਿਹੜਾ ਚੱਕਰ ਹੈ ਇਹਦਾ ਇਹ ਖਤਰਾ ਸਾਬਤ ਹੋ ਸਕਦਾ ਇਹ ਸਾਡੇ ਚ ਅੜਿੱਕਾ ਹੋਊਗਾ ਉਹਨੇ ਫਿਰ ਆਪਣੇ ਜਿਹੜਾ ਆਸ਼ਿਕ ਹੈ ਉਹਨੂੰ ਇਨਫੋਰਮ ਕੀਤਾ ਕਿ ਅੱਜ ਇਹ ਘਰ ਤੋਂ ਬਾਹਰ ਜਿਹੜਾ ਸੁੱਤਾ ਪਿਆ ਉਹ ਬੰਦੇ ਵਿੱਚ ਤੇ ਉਸੇ ਮੁੰਡੇ ਨੇ ਫਿਰ ਜਿਹੜਾ ਰਾਤ ਨੂੰ ਜਿਹੜਾ ਬੱਲਾ ਹੁੰਦਾ ਹੈ ਲੱਕੜ ਵਾਲਾ ਜਿਹੜਾ ਜਿਹੜਾ ਛੱਤਾਂ 'ਚ ਪੈਂਦਾ ਉਹਦੇ ਨਾਲ ਉਹਨੇ ਇਹਦਾ ਜਿਹੜਾ ਮਿਰਤਕ ਜਿਹੜਾ ਹੈਗਾ ਲਾਭ ਸਿੰਘ ਇਹਦਾ ਕਤਲ ਜਿਹੜਾ ਕੀਤਾ ਹੋਇਆ ਸਰ ਕੀਨੀ ਕਿਨੀ ਗ੍ਰਿਫਤਾਰੀ ਹੋਈ ਇਹਦੇ ਵਿੱਚ ਅਸੀਂ ਨੌ ਔਰ ਜਿਹੜਾ ਕਾਤਲ ਹੈ ਦੋਵਾਂ ਦੀ ਗ੍ਰਿਫਤਾਰੀ ਕਰ ਲਈ ਹੈ ਤੇ ਜਿਹੜਾ ਕਾਤਲ ਹੈ ਉਹਨੇ ਆਪਣਾ ਇਕਬਾਲੇ ਜੁਰਮ ਵੀ ਕਰ ਲਿਆ ਉਹਦੇ ਕੋਲੋਂ ਜਿਹੜਾ ਅਸੀਂ ਹਥਿਆਰ ਜਿਸ ਤਰ੍ਹਾਂ ਮੈਂ ਦੱਸਿਆ ਜਿਹੜੀ ਬਾਲੀ ਹੈ ਲੱਕੜ ਦੀ ਉਹ ਵੀ ਬਰਾਮਦ ਕਰ ਲਈ ਹੈ ਜਿਸ ਦੇ ਨਾਲ ਉਹਨੇ ਇੰਜਾਮ ਦਿੱਤਾ ਸਰ ਜਨਾਨੀ ਦੇ ਪਤੀ ਨਾਲ ਤਾਂ ਨਹੀਂ ਕੋਈ ਕਿਸੇ ਕਿਸਮ ਦਾ ਬਿਸਕੂਤ ਸੀ ਇਹ ਕੋਈ ਪਤਾ ਲੱਗਾ ਹੈ ਕਿ ਇਹਨਾਂ ਦਾ ਪਹਿਲਾਂ ਸੀਗਾ ਇਲਾਕਾ ਤੱਕ ਵੀ ਪਹੁੰਚ ਗਈ ਸੀਗੀ ਗੱਲਬਾਤ ਬਟ ਫਿਰ ਵਿੱਚ ਮੌਤ ਬੇਰਾਂ ਨੇ ਪਾ ਕੇ ਸੈਟਲਮੈਂਟ ਕਰਾਤੀ ਸੀਗੀ ਹੁਣ ਇਸ ਵੇਲੇ ਲੇਟੈਸਟ ਇਹੋ ਜੀ ਕੋਈ ਗੱਲਬਾਤ ਨਹੀਂ ਸੀਗੀ ਬੱਚਾ ਸਰ ਕਿਨੇ ਚਿਰ ਤੋਂ ਪਲਾਨਿੰਗ ਚੱਲ ਰਹੀ ਸੀ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਇਹ ਉਨਡੁੰਗਾਈ ਦੀ ਤਫਤੀਸ਼ ਦਾ ਹਿੱਸਾ ਕਿਉਂਕਿ ਮੁੰਡਾ ਜਿਹੜਾ ਮਰਡਰਰ ਹੈ ਉਹਦੇ ਕਹਿਣ ਦੇ ਮੁਤਾਬਕ ਤੇ ਉਹੀ ਹੈ ਕਿ ਸੀਗਾ ਇਹਨਾਂ ਨੂੰ ਢਿਕਾ ਲੇਕਿਨ ਇੱਕਦਮ ਜਦੋਂ ਨੇ ਦੱਸਿਆ ਕਿ ਅੱਜ ਪਿਆ ਤੇ ਉਹਨੇ ਉਸੇ ਵੇਲੇ ਅੰਜਾਮ ਦੇ ਦਿੱਤਾ ਸੀ। ਤੁਸੀਂ ਹੋਰ ਬੰਦੇ ਦੀ ਵੀ ਹਿਸਾਬਨਾਮਾ ਹੈ। ਕੁਝ ਵੀ ਰੂਲ ਆਊਟ ਨਹੀਂ ਕਰ ਸਕਦੇ ਆਪਾਂ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਡੰਗਾਈ ਨਾਲ ਪੁੱਛਗਿੱਛ ਕਰਾਂਗੇ ਜੋ ਵੀ ਤੱਤ ਸਾਹਮਣੇ ਆਏ ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ।